ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ। ਅੱਜ ਦੀ ਕਹਾਣੀ ਹੈ Amrit Kaur ਜੀ ਦੀ ਲਿਖੀ ਰੱਬ ਦੇ ਸ਼ਰੀਕ। ਰੱਬ ਨੂੰ ਸਾਰੀ ਦੁਨੀਆ ਢਾਹ ਕੇ ਨਵੀਂ ਬਣਾ ਦੇਣੀ ਚਾਹੀਦੀ ਹੈ, ਆਖਦਿਆਂ ਬੇਬੇ ਨੇ ਆਪਣਾ ਸੱਜਾ ਹੱਥ ਇਸ ਤਰ੍ਹਾਂ ਫੇਰਿਆ ਜਿਵੇਂ ਉਸ ਦੇ ਹੱਥ ਫੇਰਨ ਨਾਲ ਹੀ ਦੁਨੀਆ ਨਵੀਂ ਨਕੋਰ ਦੋਸ਼ ਰਹਿਤ ਬਣ ਜਾਵੇਗੀ। ਫੇਰ ਤਾਂ ਆਪਾਂ ਵੀ ਸਾਰੇ ਲਪੇਟੇ ਜਾਵਾਂਗੇ ਬੇਬੇ, ਪੋਤੇ ਜਿੰਦਰ ਨੇ ਆਖਿਆ। ਚੱਲ ਫਿਰ ਐਵੇਂ ਕਰੇ ਰੱਬ, ਜਿਹੜੇ ਬੁਰੇ ਨੇ ਉਹਨਾਂ ਨੂੰ ਖ਼ਤਮ ਕਰ ਦੇਵੇ, ਬੇਬੇ ਨੇ ਥੋੜ੍ਹੀ ਰਿਆਇਤ ਕੀਤੀ। ਬੁਰਿਆਂ ਦਾ ਕੀ ਪਤਾ ਲੱਗਦੈ, ਸਾਰਿਆਂ ਨੂੰ ਆਪਣਾ ਆਪ ਚੰਗਾ ਲੱਗਦਾ ਹੁੰਦੈ, ਦੂਜੇ ਬੁਰੇ, ਪੋਤਾ ਬੋਲਿਆ। ਬੇਬੇ, ਮੇਰਾ ਮਾਮਾ ਕਿੰਨੇ ਨਸ਼ੇ ਕਰਦਾ ਐ, ਨਾਲੇ ਕਲੇਸ਼ ਪਾਈ ਰੱਖਦਾ ਐ। ਤੂੰ ਵੀ ਆਖ ਦਿੰਨੀ ਐਂ ਕਿ ਉਹ ਨਾ ਆਵੇ ਕਿਸੇ ਵੀ ਵਿਆਹ ਸ਼ਾਦੀ 'ਤੇ, ਜੇ ਰੱਬ ਕਰੇ ਆਖੇ ਲੱਗ ਗਿਆ ਉਹ ਤਾਂ ਫਿਰ ਗਿਆ ਸਮਝੋ, ਬੇਬੇ ਦਾ ਮੁੰਡਾ ਮੰਜੇ ਉੱਤੇ ਬੈਠਦਿਆਂ ਬੋਲਿਆ। ਨਾ ਵੇ, ਐਂ ਕਿਉਂ ਕਰਦੈਂ ਚੰਦਰਿਆ, ਆਪਦਾ ਘਰ ਖਾਂਦਾ ਏ ਉਹ, ਤੈਨੂੰ ਕੀ ਕਹਿੰਦੈ? ਨਾਲੇ ਉਹਨੂੰ ਤਾਂ ਵੋਟਾਂ ਵੇਲੇ ਨਸ਼ੇ ਦੀ ਲਤ ਲਾ ਤੀ ਕਿਸੇ ਬੈਠੀ ਬੇੜੀ ਆਲੇ ਨੇ। ਚੰਗਾ ਭਲਾ ਐਨਾ ਸੋਹਣਾ ਸੁਨੱਖਾ ਹੁੰਦਾ ਸੀ, ਲੋਕ ਉਹਦੀ ਰੀਸ ਨਾਲ ਕੱਪੜੇ ਪਾਉਂਦੇ ਹੁੰਦੇ ਤੇ। ਜਿਉਂਦਾ ਰਵੇ ਵਿਚਾਰਾ, ਉਸ ਨਾਲ ਜੱਗ ਵੱਸਦਾ ਏ, ਉਸ ਨੇ ਵੱਡਾ ਸਾਰਾ ਹੌਂਕਾ ਲੈਂਦਿਆਂ ਆਖਿਆ। ਲੈ ਫਿਰ ਐਂ ਤਾਂ ਸਾਰਿਆਂ ਨੂੰ ਆਪਦੇ ਜਵਾਕ ਪਿਆਰੇ ਹੁੰਦੇ ਨੇ, ਲੋਕਾਂ ਦੇ ਵੀ ਜਿਉਂਦੇ ਰਹਿਣ ਬੇਬੇ, ਬੇਬੇ ਦੇ ਪੁੱਤ ਨੇ ਚੱਪਲ ਦੀ ਨਿਕਲੀ ਬੱਦਰੀ ਨੂੰ ਅੰਗੂਠੇ ਦੀ ਦਾਬ ਦੇ ਕੇ ਠੀਕ ਕਰਦਿਆਂ ਆਖਿਆ। ਚੱਪਲ ਨਵੀਂ ਨਹੀਂ ਲੈ ਸਕਦਾ, ਟੁੱਟੀਆਂ ਘੜੀਸਦਾ ਤੁਰਦਾ ਫਿਰਦੈ, ਪੁੱਤ ਨੂੰ ਰੋਸ ਜਿਹਾ ਦਿਖਾਉਂਦਿਆਂ ਬੇਬੇ ਬੋਲੀ। ਟੁੱਟੀ ਨੀ, ਬੱਦਰੀ ਨਿਕਲੀ ਤੀ, ਜਦੋਂ ਟੁੱਟ ਗਈ ਫਿਰ ਦੇਖ ਲਾਂਗੇ, ਉਹ ਪੈਰ ਵਿੱਚ ਚੱਪਲ ਪਾਉਂਦਿਆਂ ਬੋਲਿਆ। ਚੱਲ ਤੇਰੀ ਮਰਜ਼ੀ ਐ, ਲੈ ਲਈਂ ਜਦੋਂ ਜੀਅ ਕਰੂ, ਬੇਬੇ ਨੇ ਗੱਲ ਦਾ ਰੁਖ਼ ਬਦਲਦਿਆਂ ਫੇਰ ਕਿਹਾ। ਅੱਜ ਸਤਸੰਗ ਲੱਗਣੀ ਐ, ਮੈਂ ਸੁਣ ਕੇ ਆਉਂਦੀ ਆਂ। ਰੱਬ ਦੇ ਘਰ ਦੀਆਂ ਚਾਰ ਗੱਲਾਂ ਸੁਣ ਕੇ ਈ ਚਿੱਤ ਟਿਕਾਣੇ ਆਊ ਹੁਣ ਤਾਂ। ਉਹ ਉੱਠ ਕੇ ਖੜ੍ਹੀ ਹੋ ਗਈ। ਪਤਾ ਨਹੀਂ ਫਿਰ ਵੀ ਟਿਕਾਣੇ ਆਊ ਕਿ ਨਹੀਂ, ਜਿੰਦਰ ਬੋਲਿਆ। ਪਿਓ ਨੇ ਉਸ ਨੂੰ ਅੱਖਾਂ ਨਾਲ ਹੀ ਘੂਰਿਆ। ਉਹ ਸਮਝ ਗਿਆ ਕਿ ਪਿਓ ਉਸ ਨੂੰ ਚੁੱਪ ਰਹਿਣ ਲਈ ਆਖ ਰਿਹਾ ਹੈ। ਬੇਬੇ ਆਪਣੇ ਸਮੇਂ ਦੀਆਂ ਚਾਰ ਕੁ ਜਮਾਤਾਂ ਪੜ੍ਹੀ ਸੀ। ਜਦੋਂ ਦੀਆਂ ਨੂੰਹਾਂ ਆਈਆਂ ਬੇਬੇ ਮਰਜ਼ੀ ਦਾ ਕੰਮ ਕਰਦੀ ਸੀ, ਪਰ ਅਖ਼ਬਾਰ ਹਰ ਰੋਜ਼ ਪੜ੍ਹ ਲੈਂਦੀ ਸੀ, ਮੋਟੀਆਂ-ਮੋਟੀਆਂ ਪੰਜਾਬ ਦੀਆਂ ਖ਼ਬਰਾਂ। ਅਖ਼ਬਾਰ ਪੜ੍ਹ ਕੇ ਮਨ ਬੜਾ ਖ਼ਰਾਬ ਹੁੰਦਾ। ਖ਼ੁਦਕੁਸ਼ੀਆਂ, ਨਸ਼ੇ, ਬੇਰੁਜ਼ਗਾਰੀ, ਬਿਮਾਰੀਆਂ, ਧਰਨੇ, ਬੱਚਿਆਂ ਨਾਲ ਹੁੰਦੀ ਦਰਿੰਦਗੀ, ਇਸ ਤਰ੍ਹਾਂ ਦੀਆਂ ਅਚਾਨਕ ਦਰਦਨਾਕ ਖ਼ਬਰਾਂ ਪੜ੍ਹ ਕੇ। ਇਸ ਤਰ੍ਹਾਂ ਦੀਆਂ ਦਰਦਨਾਕ ਖ਼ਬਰਾਂ ਪੜ੍ਹ ਕੇ ਗੁੱਸਾ ਵੀ ਆਉਂਦਾ, ਚਿੰਤਾ ਵੀ ਹੁੰਦੀ, ਅਜੀਬ ਜਿਹੀ ਉਦਾਸੀ ਵੀ ਹੁੰਦੀ। ਇਹਨਾਂ ਰਲੇ-ਮਿਲੇ ਭਾਵਾਂ ਵਿੱਚੋਂ ਜਿਹੜੀ ਬੇਚੈਨੀ ਪੈਦਾ ਹੁੰਦੀ, ਉਹ ਅਜੀਬ ਜਿਹੀ ਘਬਰਾਹਟ ਤੇ ਬੇਵਸੀ ਵਾਲੀ ਹੁੰਦੀ। ਚਿੱਤ ਉਦਾਸ ਹੋ ਜਾਂਦਾ। ਫਿਰ ਉਸਦਾ ਜੀਅ ਨਾ ਲੱਗਦਾ ਕਿਤੇ ਵੀ। ਸਤਸੰਗ ਸੁਣਨ ਚਲੀ ਗਈ। ਸਤਸੰਗ ਸੁਣਨ ਚਲੀ ਗਈ। ਅੱਧੀਆਂ ਕੁ ਗੱਲਾਂ ਸੁਣੀਆਂ, ਅੱਧੀਆਂ ਅਣਸੁਣੀਆਂ, ਮਨ ਨੂੰ ਟਿਕਾਅ ਨਾ ਆਇਆ। ਅੱਜ ਵੈਸੇ ਵੀ ਸਤਸੰਗ ਵਿੱਚ ਸੰਗਤ ਘੱਟ ਸੀ। ਘਰ ਨੂੰ ਚੱਲ ਪਈ।
ਰਾਹ ਵਿੱਚ ਪਤਾ ਲੱਗਿਆ ਕਿ ਵੋਟਾਂ ਮੰਗਣ ਕੋਈ ਨੇਤਾ ਜੀ ਆਏ ਹੋਏ ਹਨ। ਨੇਤਾ ਦੀਆਂ ਗੱਲਾਂ ਸੁਣਨ ਲਈ ਉੱਧਰ ਨੂੰ ਚੱਲ ਪਈ। ਸੁਣ ਲੈਂਦੇ ਹਾਂ, ਕੰਨ ਰਸ ਸਮਝ ਕੇ, ਨਾਲੇ ਵੋਟ ਵੀ ਤਾਂ ਪਾਉਣੀ ਐ। ਕੀ ਪਤਾ ਕੋਈ ਵਧੀਆ ਬੰਦਾ ਈ ਹੋਵੇ। ਹੁਣ ਪੁਰਾਣੀਆਂ ਗੱਲਾਂ ਤੇ ਰਹੀਆਂ ਨਹੀਂ ਕਿ ਸਾਰਾ ਸ਼ਰੀਕਾ ਇੱਕ ਬੰਦੇ ਨੂੰ ਵੋਟ ਪਾਵੇ। ਹੁਣ ਤਾਂ ਪਰਿਵਾਰ ਦੇ ਜੀਅ ਵੀ ਇੱਕ ਥਾਂ ਵੋਟ ਨਹੀਂ ਪਾਉਂਦੇ। ਅੱਗੇ ਪੂਰਾ ਲਾਣਾ ਬੰਦ ਮੁੱਠੀ ਵਾਂਗ ਹੁੰਦਾ ਸੀ। ਮੁੱਠੀਆਂ ਖੁੱਲ੍ਹ ਗਈਆਂ, ਲੱਖਾਂ ਤੋਂ ਕੱਖਾਂ ਦੇ ਹੋ ਗਏ। ਜੇ ਇਹ ਨੇਤਾ ਚੰਗਾ ਹੋਇਆ ਤਾਂ ਵੋਟ ਇਸ ਨੂੰ ਪਾ ਦਿਆਂਗੇ। ਕਿਸੇ ਨੂੰ ਕੀ ਪਤਾ ਲੱਗਣਾ, ਵੋਟਾਂ ਕਿਹੜਾ ਬੋਲਦੀਆਂ ਨੇ। ਨਾਲੇ ਹੁਣ ਤਾਂ ਸਾਰੇ ਇਹੀ ਆਖਦੇ ਨੇ ਕਿ ਬੰਦਾ ਦੇਖ ਕੇ ਵੋਟ ਪਾਓ, ਜਿਹੜਾ ਲੋਕਾਂ ਦੇ ਭਲੇ ਲਈ ਕੰਮ ਕਰੇ। ਸੋਚਦਿਆਂ ਉਸ ਦੇ ਚਿਹਰੇ ਦੇ ਹਾਵ-ਭਾਵ ਬਦਲਦੇ ਰਹੇ। ਕਈ ਵਾਰ ਉਹ ਬੁੜਬੁੜਾਈ। ਉਹ ਇਕੱਠ ਵਾਲੀ ਥਾਂ 'ਤੇ ਪਹੁੰਚ ਗਈ। ਦਸ ਕੁ ਮਿੰਟ ਨੇਤਾ ਜੀ ਦੀਆਂ ਗੱਲਾਂ ਸੁਣੀਆਂ, ਫਿਰ ਘਰ ਨੂੰ ਚੱਲ ਪਈ। ਘਰ ਆ ਕੇ ਬਾਹਰ ਡਹੀ ਮੰਜੀ 'ਤੇ ਬਹਿ ਗਈ। ਅੰਦਰ ਜਿੰਦਰ ਨੇ ਵੀ ਟੀਵੀ ਲਾ ਰੱਖਿਆ ਸੀ। ਵਾਹਵਾ ਰੌਲਾ ਪੈ ਰਿਹਾ ਸੀ। ਉੱਠ ਕੇ ਅੰਦਰ ਚਲੀ ਗਈ। ਕਿਸੇ ਚੈਨਲ ਵਾਲਿਆਂ ਕਿਸੇ ਮੁੱਦੇ 'ਤੇ ਬਹਿਸ ਕਰਵਾਉਣ ਲਈ ਵੱਖ-ਵੱਖ ਨੇਤਾਵਾਂ ਨੂੰ ਸੱਦਿਆ ਹੋਇਆ ਸੀ। ਬਹਿਸ ਪੂਰੀ ਜ਼ੋਰਾਂ 'ਤੇ ਚੱਲ ਰਹੀ ਸੀ। ਸਾਰੇ ਆਪਣੇ-ਆਪਣੇ ਕੀਤੇ ਕੰਮ ਦੱਸ ਕੇ ਆਪਣੇ ਆਪ ਨੂੰ ਵੱਡਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਹਮਨੇ ਯੇ ਕੀਆ ਹੈ, ਹਮਨੇ ਵੋ ਕੀਆ ਹੈ। ਬੱਸ ਕਾਵਾਂ-ਰੌਲੀ ਹੀ ਪਈ ਹੋਈ ਸੀ। ਗੱਲ ਤਾਂ ਘੱਟ ਹੀ ਸਮਝ ਲੱਗਦੀ ਸੀ। "ਬੰਦ ਕਰ ਵੇ ਮੁੰਡਿਆ ਇਹਨੂੰ, ਕਿੱਥੇ ਰੌਲਾ ਪਾਇਐ, ਜਿੱਧਰ ਦੇਖੋ ਮੈਂ-ਮੈਂ ਲਾਈ ਐ।" ਉਸ ਨੇ ਆਵਾਜ਼ ਘੱਟ ਕਰ ਦਿੱਤੀ ਤੇ ਬੇਬੇ ਲੰਮੀ ਪੈ ਗਈ। ਪੋਤੇ ਨੇ ਬੇਬੇ ਵੱਲ ਦੇਖ ਕੇ ਪੁੱਛਿਆ, "ਬੇਬੇ ਕੀ ਹੋਇਆ, ਸਿਹਤ ਠੀਕ ਐ?" ਉਸ ਨੇ ਬਾਂਹ ਨੂੰ ਹੱਥ ਲਾ ਕੇ ਦੇਖਿਆ, ਬੁਖ਼ਾਰ ਤਾਂ ਨਹੀਂ ਸੀ। ਬੇਬੇ ਨੇ ਕਿਹਾ, "ਮੈਂ ਠੀਕ ਹਾਂ ਪੁੱਤ, ਮੈਂ ਸਤਸੰਗ ਸੁਣਨ ਗਈ, ਉੱਥੇ ਬਾਬਾ ਕਹਿੰਦਾ ਮੈਂ ਐਨੇ ਲੋਕਾਂ ਨੂੰ ਸਿੱਧੇ ਰਾਹ ਪਾਇਆ, ਨਸ਼ੇ ਛੁਡਾਏ। ਨੇਤਾ ਦਾ ਭਾਸ਼ਣ ਸੁਣਿਆ, ਉਹਨੇ ਵੀ ਅੰਤਾਂ ਦੇ ਕੰਮ ਗਿਣਾ ਦਿੱਤੇ, ਜਿਹੜੇ ਉਹ ਕਹਿ ਰਿਹਾ ਸੀ ਉਸ ਨੇ ਕੀਤੇ ਨੇ। ਹੁਣ ਆਹ ਟੀਵੀ ਵਾਲੇ ਐਨੇ ਕੰਮ ਗਿਣਾਈ ਜਾਂਦੇ ਨੇ। ਰੱਬ ਤਾਂ ਕਿਸੇ ਨੂੰ ਯਾਦ ਹੀ ਹੈ ਨੀ, ਸਾਰੇ ਹੰਕਾਰ ਨਾਲ ਭਰੇ ਪਏ ਨੇ।" ਜਿੰਦਰ ਬੇਬੇ ਦੇ ਮੂੰਹ ਵੱਲ ਵੇਖ ਰਿਹਾ ਸੀ। ਉਹ ਫੇਰ ਬੋਲੀ, "ਸਤਸੰਗ ਵਾਲੇ ਬਾਬੇ ਦੀਆਂ ਗੱਲਾਂ ਸੁਣ ਕੇ ਲੱਗਿਆ ਕਿ ਜੇ ਉਹਨਾਂ ਨੇ ਲੋਕਾਂ ਦੇ ਨਸ਼ੇ ਛੁਡਾਏ ਹੁੰਦੇ ਤਾਂ ਹਰ ਰੋਜ਼ ਨਸ਼ਿਆਂ ਨਾਲ ਮਾਵਾਂ ਦੇ ਪੁੱਤ ਕਿਉਂ ਮਰ ਰਹੇ ਨੇ? ਨੇਤਾ ਕਹਿੰਦਾ ਅਸੀਂ ਐਨੇ ਕੰਮ ਕੀਤੇ, ਪਰ ਜੇ ਇਹਨਾਂ ਨੇ ਐਨੇ ਕੰਮ ਕੀਤੇ ਤਾਂ ਰੋਜ਼ ਧਰਨੇ ਕਿਉਂ ਲੱਗਦੇ ਨੇ? ਇੱਧਰੋਂ ਆਹ ਟੀਵੀ ਵਾਲੇ ਦੁਹਾਈਆਂ ਪਾ ਰਹੇ ਨੇ। ਬੇਬੇ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਐ। ਜੇ ਲੋਕ ਇਹਨਾਂ ਤੋਂ ਹਿਸਾਬ ਮੰਗਣ ਲੱਗ ਪੈਣ, ਇਹਨਾਂ ਨੂੰ ਭੱਜਣ ਨੂੰ ਥਾਂ ਨਹੀਂ ਲੱਭਣੀ।" ਜਿੰਦਰ ਨੇ ਕਿਹਾ। "ਪੁੱਛਣਾ ਕੀ ਐ ਇਹਨਾਂ ਤੋਂ?" ਬੇਬੇ ਬੈਠਵੀਂ ਜਿਹੀ ਸੁਰ ਵਿੱਚ ਬੋਲੀ। ਟੀਵੀ ਚੱਲ ਰਿਹਾ ਸੀ। ਇੱਕ ਨੇਤਾ ਦੇ ਗਲ ਵਿੱਚ ਹਾਰ ਪਾਏ ਹੋਏ ਸਨ। ਉਹ ਹੱਥ ਜੋੜੀ ਝੁਕਿਆ ਖੜ੍ਹਾ ਸੀ, ਜਿਵੇਂ ਉਸ ਉੱਤੇ ਕਿਸੇ ਨੇ ਵੱਡਾ ਅਹਿਸਾਨ ਕੀਤਾ ਹੋਵੇ। "ਵੇ ਇਹਨੂੰ ਕੀ ਹੋ ਗਿਆ, ਹੱਥ ਜੋੜੀ ਖੜ੍ਹਾ ਏ?" "ਹੋਣਾ ਕੀ ਐ ਬੇਬੇ, ਅਗਲੇ ਨੇ ਪਾਰਟੀ ਬਦਲੀ ਐ, ਪਾਰਟੀ ਵਿੱਚ ਰਲਾਉਣ ਵਾਲਿਆਂ ਮੂਹਰੇ ਝੁਕ ਰਿਹਾ ਐ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਪਾਰਟੀਆਂ ਬਦਲਦਿਆਂ ਨੂੰ? ਜੇ ਇੱਕ ਪਾਰਟੀ ਵਿੱਚ ਨਹੀਂ ਕੁਝ ਸੁਆਰ ਸਕੇ, ਦੂਜੀ ਵਿੱਚ ਜਾ ਕੇ ਕੀ ਸੁਆਹ ਸੁਆਰ ਦੇਣਗੇ? ਇਹੀ ਗੱਲਾਂ ਤਾਂ ਇਹਨਾਂ ਨੂੰ ਕਿਸੇ ਨੇ ਪੁੱਛੀਆਂ ਨਹੀਂ ਹੁਣ ਤੱਕ।"
ਜਿੰਦਰ ਗੰਭੀਰ ਹੋ ਕੇ ਬੋਲਿਆ। ਉਸ ਨੇ ਚੈਨਲ ਬਦਲ ਦਿੱਤਾ। ਇੱਕ ਆਪਣੇ ਆਪ ਨੂੰ ਰੱਬ ਦੇ ਰੂਪ ਸਮਝਣ ਵਾਲਾ ਬਾਬਾ ਕਿਸੇ ਦੀ ਫ਼ੋਨ ਕਾਲ ਸੁਣ ਕੇ ਉਸ ਨੂੰ ਕਹਿ ਰਿਹਾ ਸੀ, "ਬਸ ਆਂਖੇਂ ਬੰਦ ਕਰਕੇ ਏਕ ਵਾਰ ਮੇਰਾ ਨਾਮ ਲੇਨਾ ਕਿ ਗੁਰੂ ਜੀ ਮੇਰਾ ਯੇ ਕਾਮ ਹੋ ਜਾਏ, ਹੋ ਜਾਏਗਾ।" "ਇਹਨੂੰ ਫ਼ੋਨ ਲਾ ਕੇ ਆਖ ਦੇ, ਜੇ ਐਨੀ ਸ਼ਕਤੀ ਐ ਤਾਂ ਸਾਰੀ ਦੁਨੀਆ ਨੂੰ ਈ ਠੀਕ ਕਰ ਦੇ।" ਬੇਬੇ ਉੱਠ ਕੇ ਬੈਠ ਗਈ। "ਬੇਬੇ, ਇਹਨਾਂ ਨੂੰ ਫ਼ੋਨ ਨਹੀਂ ਲੱਗਦਾ ਹੁੰਦਾ। ਜੇ ਕਿਤੇ ਲੱਗ ਵੀ ਜਾਵੇ ਤਾਂ ਅੱਗੇ ਦੀ ਅੱਗੇ ਨੰਬਰ ਦੇਈ ਜਾਣਗੇ। ਬੰਦਾ ਅੱਕ ਕੇ ਫ਼ੋਨ ਬੰਦ ਕਰ ਦਿੰਦਾ ਏ।" ਜਿੰਦਰ ਨੇ ਕਿਹਾ। "ਤੈਨੂੰ ਕੀ ਪਤੈ, ਤੂੰ ਲਾਇਆ ਏ ਕਦੇ?" ਬੇਬੇ ਪੋਤੇ ਦੇ ਮੂੰਹ ਵੱਲ ਵੇਖ ਕੇ ਬੋਲੀ। "ਨਾ-ਨਾ, ਮੈਂ ਕਿਉਂ ਲਾਉਣਾ ਏ। ਉਹ ਤਾਂ ਇੱਕ ਦਿਨ ਸਕੂਲ ਵਿੱਚ ਜਵਾਕ ਗੱਲਾਂ ਕਰਦੇ ਸੀ।" ਪੋਤੇ ਨੇ ਚੈਨਲ ਹੀ ਬਦਲ ਦਿੱਤਾ। ਇੱਕ ਹੋਰ ਚੈਨਲ ਉੱਤੇ ਇੱਕ ਔਰਤ ਕਿਸੇ ਸਾਧ ਨੂੰ ਰੋ-ਰੋ ਕੇ ਆਖ ਰਹੀ ਸੀ, "ਬਾਬਾ ਜੀ, ਤੁਸੀਂ ਮੈਨੂੰ ਸਭ ਕੁਝ ਦਿੱਤੈ, ਬੱਸ ਹੁਣ ਤਾਂ ਇੱਕੋ ਹੀ ਇੱਛਾ ਹੈ, ਇਹ ਜਾਨ ਤੁਹਾਡੇ ਚਰਨਾਂ ਵਿੱਚ ਨਿਕਲੇ।" ਬੇਬੇ ਨੇ ਮੱਥੇ 'ਤੇ ਹੱਥ ਮਾਰਿਆ, "ਹੇ ਮਾਲਕਾ, ਕੀ ਬਣੂ ਲੋਕਾਂ ਦਾ?" ਆਖਦਿਆਂ ਬੇਬੇ ਮੱਥਾ ਫੜ ਕੇ ਬਹਿ ਗਈ। "ਲੋਕਾਂ ਦਾ ਤਾਂ ਕੁਝ ਨਹੀਂ ਬਣਨਾ ਬੇਬੇ, ਪਰ ਬਾਬਿਆਂ ਦੇ ਬੈਂਕ ਖਾਤੇ ਜ਼ਰੂਰ ਭਰ ਜਾਂਦੇ ਨੇ। ਪਤਾ ਨਹੀਂ ਕਿਵੇਂ ਭਲਾ ਹੋਊ ਇਹਨਾਂ ਦਾ, ਲੁੱਟੀ ਜਾਂਦੇ ਨੇ ਭੋਲੇ-ਭਾਲੇ ਲੋਕਾਂ ਨੂੰ।" ਬੇਬੇ ਤਪੀ ਪਈ ਸੀ। ਜੇ ਉਸ ਦੇ ਵੱਸ ਹੁੰਦਾ ਤਾਂ ਸਭ ਨੂੰ ਸਿੱਧਾ ਕਰ ਦਿੰਦੀ। "ਬੇਬੇ, ਜਿਹਦੇ ਹੱਥ ਵਿੱਚ ਤਾਕਤ ਆ ਜਾਂਦੀ ਐ, ਉਹੀ ਆਕੜ ਬਹਿੰਦਾ ਹੈ। ਇਹ ਪਚਾਉਣੀ ਬੜੀ ਔਖੀ ਐ। ਤਾਕਤ ਜਿਹੜੀ ਮਰਜ਼ੀ ਹੋਵੇ, ਧਰਮ ਦੀ ਹੋਵੇ, ਪੈਸੇ ਦੀ ਹੋਵੇ, ਉੱਚੇ ਅਹੁਦੇ ਦੀ ਹੋਵੇ, ਭਾਵੇਂ ਰਾਜਨੀਤੀ ਦੀ ਹੋਵੇ। ਬੱਸ ਬੰਦਾ ਆਪਣੇ ਆਪ ਨੂੰ ਰੱਬ ਦੇ ਨੇੜੇ ਸਮਝਣ ਲੱਗ ਪੈਂਦਾ। ਰੱਬ ਦੇ ਨੇੜੇ ਨਹੀਂ ਸਮਝਣ ਲੱਗਦੇ। ਰੱਬ ਦੇ ਨੇੜੇ ਸਮਝਣ ਵਾਲਿਆਂ ਨੂੰ ਤਾਂ ਹਮੇਸ਼ਾ ਯਾਦ ਰਹਿੰਦਾ ਹੈ ਕਿ ਰੱਬ ਉਹਨਾਂ ਨੂੰ ਦੇਖ ਰਿਹਾ ਹੈ। ਇਹ ਤਾਂ ਰੱਬ ਦੇ ਸ਼ਰੀਕ ਬਣ ਕੇ ਹੀ ਬਹਿ ਜਾਂਦੇ ਨੇ।" ਬੇਬੇ ਬੋਲੀ। "ਗੱਲ ਤਾਂ ਬੇਬੇ ਤੇਰੀ ਸੋਲਾਂ ਆਨੇ ਸਹੀ ਐ।" ਜਿੰਦਰ ਬੋਲਿਆ। ਐਨੇ ਨੂੰ ਬਾਹਰੋਂ ਗਲੀ ਵਿੱਚ ਲੰਘਦੇ ਲੋਕਾਂ ਦੀਆਂ ਆਵਾਜ਼ਾਂ ਆਉਣ ਲੱਗੀਆਂ। ਬੇਬੇ ਤੇ ਪੋਤਾ ਚੁੱਪ ਕਰ ਗਏ। ਟੀ ਵੀ ਬੰਦ ਕਰ ਦਿੱਤਾ। ਪੋਤੇ ਨੇ ਪਰਨੇ ਦਾ ਲੜ ਸਿੱਧਾ ਕੀਤਾ ਅਤੇ ਨੰਗੇ ਪੈਰੀਂ ਹੀ ਬਾਹਰ ਨੂੰ ਦੇਖਣ ਚਲਾ ਗਿਆ। ਬੇਬੇ ਵੀ ਆਪਣੀ ਚੁੰਨੀ ਸੰਭਾਲਦੀ ਬਾਹਰ ਵੱਲ ਤੁਰ ਗਈ। ਪੋਤਾ ਅੰਦਰ ਨੂੰ ਮੁੜ ਆਇਆ। "ਕੀ ਹੋਇਆ?" ਬੇਬੇ ਨੇ ਪੁੱਛਿਆ। "ਲੋਕ ਨੇ ਬੇਬੇ, ਕਹਿੰਦੇ ਅਸੀਂ ਨੇਤਾ ਤੋਂ ਸਵਾਲ ਪੁੱਛਣੇ ਨੇ।" ਉਸ ਨੇ ਕਿਹਾ। "ਚੱਲ ਆਜਾ ਬੇਬੇ ਅੰਦਰ।" ਉਸ ਨੇ ਬੇਬੇ ਦੇ ਮੋਢੇ ਉੱਤੇ ਹੱਥ ਰੱਖਦਿਆਂ ਆਖਿਆ। "ਨਹੀਂ, ਮੈਂ ਸਵਾਲ ਪੁੱਛਣਾ ਏ।" ਬੇਬੇ ਨੇ ਉਸ ਦਾ ਹੱਥ ਪਰ੍ਹੇ ਕਰਕੇ ਚੁੰਨੀ ਦੀ ਬੁੱਕਲ ਠੀਕ ਕੀਤੀ। ਪੋਤਾ ਭੱਜ ਕੇ ਅੰਦਰ ਗਿਆ। ਪੈਰੀਂ ਚੱਪਲ ਪਾ ਕੇ ਬੇਬੇ ਨਾਲ ਆ ਰਲਿਆ। ਬੇਬੇ ਦਾ ਹੱਥ ਫੜ ਲਿਆ। ਬੇਬੇ ਨੇ ਹੈਰਾਨੀ ਨਾਲ ਉਸ ਵੱਲ ਤੱਕਦਿਆਂ ਪੁੱਛਿਆ, "ਤੂੰ ਘਰੇ ਨਹੀਂ ਬੈਠ ਸਕਦਾ?" "ਨਾ।" ਮੁੰਡੇ ਨੇ ਸਿਰ ਹਿਲਾਉਂਦਿਆਂ ਕਿਹਾ। "ਕਿਉਂ?" ਬੇਬੇ ਨੇ ਫੇਰ ਪੁੱਛਿਆ। "ਇਸ ਤੋਂ ਪਹਿਲਾਂ ਕਿ ਮੈਂ ਵੀ ਤੁਹਾਡੇ ਵਾਂਗ ਬੁੱਢਾ ਹੋ ਕੇ ਜਾਗਾਂ, ਮੈਂ ਹੁਣੇ ਹੀ ਸਵਾਲ ਪੁੱਛਣੇ ਐ ਇਹਨਾਂ ਸਾਰੇ ਰੱਬ ਦੇ ਸ਼ਰੀਕਾਂ ਤੋਂ।" ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।